ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਤਿੰਨ ਕੁ ਵਜੇ ਦਾ ਟਾਈਮ ਆ, ਢਾਈ ਤਿੰਨ ਵਜੇ ਦਾ। ਤੇ ਚੱਲੇ ਆ ਗੱਡੀਆਂ ਭਰਨ। ਤੇ ਕਿੰਨੇ ਅੱਜ ਤੀਆ ਦਿਨ ਆਪਾਂ ਨੂੰ ਹਨਾ, ਤੀਜਾ ਦਿਨ ਆ। ਤੇ ਹੁਣ ਬਾਹਰ ਨਿਕਲ ਕੇ ਯੂ ਟਰਨ ਮਾਰ ਕੇ ਫੇਰ ਆਉਣਾ, ਉੱਧਰ ਜਾਣਾ ਤਿੰਨ ਕੁ ਕਿਲੋਮੀਟਰ ਇੱਥੋਂ ਗੱਡੀ ਲੋਡ ਕਰਨਾ। ਤੇ ਗੱਡੀ ਲੋਡ ਹੁਣ ਇਹ ਨਹੀਂ ਪਤਾ ਵੀ ਚਾਕਣ ਦੀ ਹੋਊਗੀ ਜਾਂ ਉਸ ਤੋਂ ਇੱਧਰ ਦੀ ਹੋਊਗੀ, ਕਿੱਥੇ ਦੀ ਹੁੰਦੀ ਆ ਉਹ ਬਿਲਟੀਆਂ ਤੋਂ ਉਹਦੇ ਤੋਂ ਹੋਊਗੀ, ਕਿਉਂਕਿ ਅਸੀਂ ਲਾਈ ਸੀਗੇ ਰੰਗਾਬਾਦ, ਰੰਗਾਬਾਦ ਵਾਲਾ ਬਣਿਆ ਨਹੀਂ ਪ੍ਰੋਗਰਾਮ, ਇਸ ਕਰਕੇ ਕਿਹਾ ਵੀ ਜਿੱਥੇ ਮਿਲਦਾ ਉੱਥੇ ਲਾ ਦੇ। ਤੇ ਹੁਣ ਚੱਲਦੇ ਹਾਂ ਆਪਾਂ। ਮਿੱਤਰੋ, ਫੈਕਟਰੀਆਂ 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 ਆ ਜਿੰਦਲ ਸਟੀਲ ਔਰ ਭੂਸ਼ਣ ਵਾਲਿਆਂ ਦੀ ਉਹ ਆ ਮੇਰੇ ਕੋਲ mix J S W B P S L, ਸਬਕਾ ਮਾਲਿਕ ਏਕ ਹੈ। ਤੇ ਹੁਣ ਦੇਖਦੇ ਆ ਅੰਦਰ ਜਾ ਕੇ ਸੱਜਣੋ ਕੀ ਹਿਸਾਬ ਕਿਤਾਬ ਹੋਣਾ। ਲਓ ਮਿੱਤਰੋ, ਟਾਈਮ ਹੋ ਗਿਆ ਸਾਢੇ ਛੇ ਤੇ ਗੱਡੀ ਆ ਗਏ ਆਪਾਂ ਲੋਡ ਕਰਨਾ। ਤੇ ਬਾਈ ਫੈਕਟਰੀ ਏਡੀ ਵੱਡੀ ਆ ਨਾ, ਆਹ ਗੱਲੇ ਛੱਡ ਦੋ। ਮੈਂ ਏਡੀ ਫੈਕਟਰੀ 'ਚ ਪਹਿਲੀ ਵਾਰ ਆਇਆ ਇੱਧਰਲੇ ਪਾਸੇ ਆਪਣਾ ਛਾੜ ਸ਼ੋਕਰੇ। ਤੇ ਟ੍ਰੇਨ ਵੀ ਵਿੱਚੇ ਚੱਲਦੀ ਹੈ ਇਹਦੇ, ਸਾਰਾ ਕੁਛ ਵਿੱਚੇ ਆ, ਫਾਟਕ ਲੱਗੇ ਵੇ ਆ। ਕਈ ਕਿਲੋਮੀਟਰ 'ਚ ਨੂੰ ਆ ਫੈਕਟਰੀ ਆ, ਦੇਖ ਲਓ। ਜਿੰਦਲ ਔਰ ਭੂਸ਼ਣ ਮਤਲਬ ਦੋਏ ਇਕੱਠੀਆਂ ਹੀ ਆ। ਤੇ ਹੁਣ ਗੁਰਿੰਦਰ ਬਾਈ ਵਾਲੀ ਉੱਥੇ ਹੀ ਖੜੀ ਸੀਗੀ। ਆਹ ਤਾਰਾਂ ਦੇ ਬੰਡਲ ਲੋਡ ਹੋਣੇ ਆ ਆਪਣੀ ਗੱਡੀ 'ਚ। ਤੇ ਮਿੰਟੂ ਦੇ ਜੈਕਟ ਪਵਾਈ ਵੀ ਆ, ਮਿੰਟੂ ਥੱਲੇ ਉਤਰਿਆ ਵਾ। ਆਪਣੇ ਕੋਲ ਜੈਕਟ ਇੱਕੇ ਆ, ਬੂਟ ਤਾਂ ਹੈਗੇ ਸੀਗੇ ਆਹ ਵਾਲੇ ਸੇਫਟੀ ਸ਼ੂਜ਼, ਜੈਕਟ ਨਹੀਂ ਹੈਗੀ ਸੀਗੀ, ਜੈਕਟ ਇੱਕ ਸੀਗੀ। ਜਦ ਮਿੰਟੂ ਨੂੰ ਥੱਲੇ ਉਤਰਨਾ ਹੁੰਦਾ ਮਿੰਟੂ ਪਾ ਲੈਂਦਾ, ਜਾਂ ਮੈਂ ਥੱਲੇ ਉਤਰਨਾ ਹੁੰਦਾ ਮੈਂ ਪਾ ਲੈਂਦਾ। ਬਾ ਹੁਣ ਬੱਤੇ ਬੁੱਤੇ ਖੋਲੇ ਵੇ ਪਏ ਆ ਆਪਣੇ ਸਾਰੇ।
ਤੇ ਆਹ ਲੋਡ ਕਰਕੇ ਫਿਰ ਆਪਾਂ ਚੱਲਦੇ ਆ, ਤੇਲ ਪਵਾਉਂਦੇ ਆ ਬਾਹਰ ਨਿਕਲ ਕੇ। ਤੇਲ ਆਪਣੀ ਗੱਡੀ 'ਚ ਘੱਟ ਆ। ਹਾਂ ਬਾਈ, ਗੱਡੀ ਲੱਗ ਗਈ ਭਰਨ। ਇੱਦਾਂ ਅੱਗੇ ਪਿੱਛੇ ਕਰ ਕਰਕੇ ਗੱਡੀ ਭਰਨੀ ਪੈਂਦੀ ਆ ਯਾਰ, ਕਿਉਂਕਿ ਉਹ ਉੱਧਰ ਦੇਖ ਸਕਦੇ ਆ ਤੁਸੀਂ, ਕਰੇਨ ਆ ਜਾਂਦੀ ਆ ਪਿੱਛੋਂ ਚੱਕ ਕੇ। ਉਹ ਸੀਸੇ 'ਚ ਆਹ ਦੇਖੋ, ਉੱਥੇ ਕਰੇਨ ਲੱਗੀ ਵੀ ਆ। ਉਹ ਕਰੇਨ ਨਾ ਇਦਾਂ ਉੱਪਰ ਚੱਕ ਲੈਂਦੀ ਆ ਬੰਡਲ। ਮੈਂ ਗੱਡੀ ਬੈਕ ਕਰ ਦੋ, ਬਾਡੀ ਦੇ ਵਿੱਚ ਆ ਜਾਂਦਾ। ਬੱਤੇ ਸਾਰੇ ਖੋਲੇ ਵੇ ਆ। ਹੁਣ ਬਸ ਜਦ ਕਰੇਨ ਹਟੂਗੀ, ਗੱਡੀ ਅੱਗੇ ਕਰ ਦੇਣੀ ਉਹ ਉੱਥੇ ਤੱਕ, ਫੇਰ ਪਿੱਛੇ। ਆਹ ਦੇਖੋ, ਸਾਹਮਣੇ ਗੱਡੀ ਲੋਡ ਹੋ ਰਹੀ ਹੈ ਨਾ ਜਿਹੜੀ, ਉੱਦਾਂ ਬੈਕ ਹੋ ਹੋ ਕੇ। ਇਦਾਂ ਗੱਡੀ ਬੈਕ ਹੋਈ ਜਾਂਦੀ ਹੈ, ਇਹ ਫੇਰ ਵਿੱਚ ਰੱਖ ਦਿੰਦੇ ਆ। ਤੇ ਬਾਈ ਇੱਕ ਗੱਲ ਸੁਣਨੇ ਨੂੰ ਮਿਲਦੀ ਪਈ ਆ ਕਿ ਕਹਿੰਦੇ ਵੀ ਈ ਚਲਾਨ ਬੰਦ ਕਰਤੇ ਹੁਣ, ਵੀ ਜਿਹੜੇ ਫੋਟੋ ਖਿੱਚ ਕੇ ਅੱਗੇ ਚਲਾਨ ਭੇਜ ਦਿੰਦੇ ਸੀਗੇ ਨਾ, ਵੀ ਉਹ ਚ ਈ ਚਲਾਨ ਕਹਿੰਦੇ ਬੰਦ ਕਰਤੇ ਹੁਣ। ਟਰਾਂਸਪੋਰਟ ਟੀਵੀ ਤੇ ਖਬਰ ਆਈ ਆ, ਠੀਕ ਆ। ਤੇ ਬਾਕੀ ਹੁਣ ਜਿਹੜਾ ਉਹ ਯੂਥ ਕਾਂਗਰਸ ਟਰਾਂਸਪੋਰਟ ਹੈ ਜੇ ਪਤਾ ਨਹੀਂ ਕਿਹੜੀ ਐਸੋਸੀਏਸ਼ਨ ਆ, ਵੀ ਉਹਨਾਂ ਨੇ ਗੱਲਬਾਤ ਕੀਤੀ ਸੀ, ਕਹਿੰਦੇ ਵੀ ਜਿਹੜੇ ਫੋਟੋ ਖਿੱਚ ਕੇ ਚਲਾਨ ਕਰਦੇ ਹੁੰਦੇ ਸੀਗੇ ਨਾ, ਮੰਨ ਲਾ ਗੱਡੀ ਨਹੀਂ ਰੁਕੀ, ਵੀ ਉਹ ਕਹਿੰਦੇ ਵੀ ਹੁਣ ਖਤਮ ਹੋ ਗਏ। ਬਾਕੀ ਇਹ ਗੱਲ 'ਚ ਭਾਈ ਯਾਰ ਸੱਚਾਈ ਹੈ ਜਾਂ ਉਹ ਆ, ਇਹ ਆਪਾਂ ਕਹਿ ਨਹੀਂ ਸਕਦੇ, ਵੀ ਉੱਦਾਂ ਖਬਰ ਪਤਾ ਲੱਗੀ ਆ। ਬਾਕੀ ਤੁਸੀਂ ਦੱਸ ਦਿਓ ਕਮੈਂਟਾਂ 'ਚ। ਵੈਸੇ ਜੇ ਹੋਇਆ ਤਾਂ ਵਧੀਆ ਹੋਇਆ, ਕਿਉਂਕਿ ਆਪਣਾ ਵੀ ਵੀਹ ਹਜ਼ਾਰ ਦਾ ਹੋਇਆ ਵਾ ਇੱਕ ਚਲਾਨ ਬੱਦੀ, ਇਦਾਂ ਹੀ ਫੋਟੋ ਖਿੱਚ ਕੇ। ਤੇ ਜੇ ਹੋਇਆ ਤਾਂ ਭਾਈ ਜ਼ਰੂਰ ਉਹ ਦੱਸਿਓ ਹਨਾ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਬੱਚਿਆਂ ਨੂੰ ਪਿਆਰ। ਇਧਰੋਂ ਹੀ ਆਏ ਸੀ ਤੇ ਦੇਖ ਸਕਦੇ ਆ ਤੁਸੀਂ ਗੱਡੀ ਆਪਣੀ ਰਾਤ ਲੋਡ ਹੋ ਗਈ ਸੀਗੀ। ਬੱਸ ਸਟਾਪ ਵੀ ਹੈਗਾ, ਦੇਖ ਉਹ ਖੜਿਆ ਨਾ ਬੰਦਾ, ਬੱਸ ਸਟਾਪ ਤੇ ਖੜਿਆ ਉਹ ਬੰਦਾ, ਮੂਹਰੇ ਬੱਸ ਆ ਕੇ ਰੁਕੂਗੀ। ਤੇ ਦੇਖ ਸਕਦੇ ਆ ਅੰਦਰ ਉਹ ਟ੍ਰੇਨ ਜਾਂਦੀ ਆ ਉੱਧਰ ਤੇ ਇੱਧਰ ਵੀ ਜਾਂਦੀ ਆ ਟ੍ਰੇਨ। ਉਹ ਫਾਟਕ ਫੂਟਕ ਸਭ ਲੱਗੇ ਵੇ ਇੱਥੇ। ਤੇ ਇਸ ਟਾਈਮ ਟਾਈਮ ਹੋ ਗਿਆ ਮੇਰੇ ਖਿਆਲ ਨਾਲ ਨੌ ਵੱਜਣੇ ਵਾਲੇ ਆ ਨਾ, ਨੌ ਵਜੇ ਪੂਰੇ ਨੌ ਵੱਜ ਗਏ। ਤੇ ਰਾਤ ਅਸੀਂ ਸੌਂ ਗਏ ਸੀਗੇ। ਗੁਰਿੰਦਰ ਬਾਈ ਵਾਲੀ ਗੱਡੀ 'ਚ ਤਾਂ ਉਹ ਆ ਰਾੜਾਂ ਆ ਗਈਆਂ, ਆਪਣੇ ਵਾਲੀ ਗੱਡੀ 'ਚ ਤਾਰ ਬੰਡਲ ਆ। ਤੇ ਹੁਣ ਪਾਰਕਿੰਗ 'ਚ ਜਾ ਕੇ ਵੈਸੇ ਬਿੱਲ ਤਾਂ ਮਿਲ ਗਏ, ਪੱਕੇ ਬਿੱਲ ਉੱਥੇ ਮਿਲਣਗੇ ਵੀ ਜਿੱਥੇ ਜਾਣਾ ਅਸੀਂ। ਫੈਕਟਰੀ ਦੇਖੋ ਤੁਸੀਂ ਕਿੱਡੀ ਤਕੜੀ ਆ, ਆਪਣਾ ਲਹਿਦਾ ਹੀ ਸਮਰਾਜ ਹੈ ਨਾ, ਹਨਾ।
ਕੋਈ ਵੀ ਫੈਕਟਰੀ ਹੈ ਯਾਰ, ਅਗਲੇ ਆਪਣੇ ਆਪਣੇ ਹੀ ਰੂਲ ਰੱਖਦੇ ਨੇ, ਆਪਣਾ ਹੀ ਉਹ ਰਾਜ,
ਆਹ ਦੇਖੋ ਫਾਟਕ ਲੱਗੇ ਹੋਏ ਪਰੇ।
ਆਪਣਾ ਹੀ ਰਾਜ ਰੱਖਦੇ ਨੇ ਬਣਾ ਕੇ, ਆਪਣੀ ਨਿਯਮ ਰੱਖਦੇ ਨੇ ਬਣਾ ਕੇ।
ਆ
ਹੁਣ ਉੱਥੇ ਕਾਲ ਫੈਵੀਕੋਲ ਵਾਲੀ ਚਲਾ ਜਾ ਫੈਕਟਰੀ 'ਚ, ਐਨੀ ਫੁੱਦੂ ਫੈਕਟਰੀਆਂ ਨੇ ਨਾ, ਫੈਵੀਕੋਲ ਵਾਲੀਆਂ ਹੋ ਗਈਆਂ। ਉਹ ਮੈਂ ਜਿੱਥੇ ਗੱਡੀ ਖੜੀ ਹੋਣੀ ਹੈ, ਜਦੀ ਕਹਿ ਦੇਣਗੇ ਥੱਲੇ ਗੁਟਕਾ ਲਗਾਓ, ਫਲਾਣਾ ਕਰੋ।
ਆਹੋ ਲੈ ਭਾਈ ਇੱਧਰ ਨੂੰ ਮੁੜ ਜਾਣਾ ਆਪਾਂ ਨੇ। ਵੱਡੀ ਜੇਸੀਬੀ, ਉਹ ਦੇਖੋ ਇਹਦਾ ਬੱਚਾ, ਦੋਏ ਮਾਇਆ ਧੀਆਂ ਧੀਆਂ ਖੜੀਆਂ। ਐ ਜੀ ਤਾਂ ਕਈ ਐ ਛੋਟੀਆਂ ਛੋਟੀਆਂ ਜੀਆਂ ਉਰੇ। ਆਹ ਦੇਖ ਅੰਦਰ ਆਹ ਖੜੀਆਂ ਲਾਈਨ ਚ। ਹਾਂ ਸਾਰਾ ਹਰੇਕ ਮਸ਼ੀਨਰੀ ਹੈ, ਹਰੇਕ ਜਿਹੜੀ ਚੀਜ਼ ਦਾ ਨਾਂ ਲੈ ਕੇ
ਕੁਝ ਹੈ ਛੋਟੀਆਂ ਛੋਟੀ ਤੋਂ ਲੈ ਕੇ ਵੱਡੀ ਤੱਕ ਹਰੇਕ ਚੀਜ਼ ਹੈ।
ਟਰੈਕਟਰ ਟਰੂਟਰ, ਟਰਾਲੀਆਂ, ਟਰੈਕਟਰ, ਟਿੱਪਰ ਸਭ। ਬਸ ਹੈਲੀਕਾਪਟਰ ਨਹੀਂ ਹੋਣਾ, ਹੈਲੀਕਾਪਟਰ ਵੀ ਹੋਣਾ ਮਾਲਕਾਂ ਕੋਲ।
ਉਰੇ ਪਾਰਕਿੰਗ 'ਚ ਲੱਗਣੀ ਆ ਗੱਡੀ, ਕਿੱਥੇ ਆ ਪਾਰਕਿੰਗ?
ਹਲੇ ਕੰਡਾ ਹੋਣਾ।
ਲਓ ਵੀ ਮਿੱਤਰੋ, ਪਾਰਕਿੰਗ 'ਚ ਆ ਗਏ ਆਪਾਂ। ਤੇ ਆਪਾਂ ਨੇ ਤਾਂ ਉੱਪਰ ਉੱਪਰ ਪਾਤੀ ਤਰਪਾਲ, ਗੁਰਿੰਦਰ ਬਾਈ ਨੇ ਪਾਤੀ ਥੱਲੇ ਥੱਲੇ। ਹੁਣ ਹੋਊਗੀ ਬੱਲੇ ਬੱਲੇ ਹੈ। ਤੇ ਹੁਣ ਮਿੰਟੂ ਹੁਣ ਗਏ ਵੇ ਆ ਉੱਥੇ ਆਪਣਾ ਕਾਗਜ਼ ਲੈ ਕੇ।
ਅਸੀਂ ਇਹ ਅਚਾਰ ਆਮਲੇ ਦਾ ਵੀ ਪਾਉਣ ਜਾਣਦੇ ਆ, ਡੇਲਿਆਂ ਦਾ ਵੀ ਪਾਉਣ ਜਾਣਦੇ ਆ।
ਉਹਨੇ
ਅਸੀਂ ਡੇਲਿਆਂ ਦਾ ਵੀ ਅਚਾਰ ਅਸੀਂ ਪਾਉਣ ਜਾਣਦੇ ਆ।
ਚਾਰ ਅਸੀਂ ਸਾਰੇ ਪਾਣਾ ਜਾਣਦੇ ਆ, ਡੇਲਿਆਂ ਦਾ ਵੀ ਪਾ ਦਈਦਾ,
ਹਾਂ, ਡੇਲਿਆਂ ਦਾ ਵੀ ਪਾ ਦਈਦਾ ਅਚਾਰ,
ਉਹ ਵੀ ਦਿਖਾ ਦਾਂਗੇ ਪਾ ਕੇ ਡੇਲਿਆਂ ਦਾ ਕਿਸੇ ਦਿਨ।
ਉਹ ਵੀ ਪਾ ਕੇ ਦਿਖਾਵਾਂਗੇ। ਹਾਂ, ਕੱਢ ਦੇਂਗੇ ਰੜਕਾ।
ਉਹ ਸੱਚ ਬਈ, ਘਰਾਂ ਦੇ ਡੈਡੀ ਦਾ ਫੋਨ ਆਇਆ ਦਾ, ਕਹਿੰਦਾ ਅਚਾਰ ਕਹਿੰਦਾ ਕਿੱਲੋ ਕੁ ਪਵਾ ਲਈ ਕਹਿੰਦਾ ਮੇਰੇ ਜੋਗਾ।
ਹੂੰ ਆਮਲਾ ਪਾ ਲਾਂਗੇ ਆਪਾਂ ਲਾਲੇ ਬਾਈ ਨੇ ਉਦਣ ਆਪਾਂ ਹੁਣ ਇਕੱਠੇ ਹੀ ਲੈ ਕੇ ਨਾ ਉਹਨੇ, ਨਾਲੇ ਆਪ ਰੱਖਾਂਗੇ
ਆਹੋ ਹਾਂ, ਆਹੋ
ਤੇ ਘਰ ਨੂੰ ਨਾਲੇ ਲੈ ਜੀ।
ਹਾਂ
ਉਹ ਮੇਰੀ ਪਹਿਲਾਂ ਇੱਕ ਦਿਨ ਸਲਾਹ ਹੋਈ ਸੀ ਉੱਥੇ ਤੇ ਆਪਣਾ ਚੰਦੌਲੀ ਤੋਂ ਮਿਲਦੇ ਆ ਇਹ।
ਹਾਂ, ਅੱਛਾ,
ਉਹ ਪੰਡਤ ਨੂੰ ਮੈਂ ਕਿਹਾ ਤਾ, ਮੈਂ ਕਿਹਾ ਯਾਰ ਵੀ ਮੈਨੂੰ ਲੈ ਕੇ ਦੇਈਏ ਦਸ ਪੰਦਰਾਂ ਕਿੱਲੋ, ਵੀ ਇਹ ਘਰ ਨੂੰ ਲੈ ਕੇ ਜਾਵਾਂਗੇ, ਵੀ ਘਰੇ ਪਾਵਾਂਗੇ ਇਹਦਾ ਅਚਾਰ।
ਹਾਂ ਹਾਂ
ਇਹਦੇ ਫਾਇਦੇ ਬਹੁਤ ਐ, ਬਾਲ ਬੂਲ ਚਿੱਟੇ, ਹੋਰ ਲਟਰਮ ਪਟਰਮ
ਹਾਂ ਹਾਂ
ਕਈ ਚੀਜ਼ਾਂ ਤੇ ਵਧੀਆ ਉਹ ਆ। ਪਾ ਲਾਂਗੇ ਆਪਾਂ ਨੂੰ ਕਿਆ ਚੱਕਰ,
ਹਾਂ,
ਦੇਖ ਲਾਂਗੇ, ਵਿਹਲੇ ਹੀ ਐ
ਉਹ ਕਰਨਾ ਕਿਆ ਆਪਾਂ।
ਇਹ ਟਾਈਮ, ਇਹ ਕੰਮ ਵਿਹਲੇ ਟਾਈਮ ਹੀ ਹੁੰਦੇ ਆ।
ਹਾਂ, ਵਿਹਲੇ ਟਾਈਮ ਆਹੀ ਦਾ ਕੁਛ ਕਰਨਾ।
ਇੱਕ ਬਾਈ ਦਾ ਕਮੈਂਟ ਆਇਆ ਵਾ ਸੀ ਵਿੱਚ ਆਪਣੀ ਵੀਡੀਓ ਦੇ, ਬਾਈ ਕਹਿੰਦਾ ਜਿਹੜੇ ਸਾਊਦੀਆਂ ਨੂੰ ਚੱਲਦੇ ਆ ਨਾ, ਉਹ ਦੇਖ ਲਓ ਮੁੰਡੇ ਸਾਊਦੀਆਂ ਨੂੰ ਜਾਂਦੇ ਆ, ਉਹ
ਹਾਂ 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 ਹਾਂ
ਉਹ ਕਹਿੰਦਾ ਉਹਨਾਂ ਨੂੰ ਸਾਰਾ ਕੁਝ ਕਰਨਾ ਪੈਂਦਾ, ਸਾਊਦੀ ਸਿਖਾ ਦਿੰਦੀ ਹੈ। ਹਾਂ, ਵਿੱਚ ਕਮੈਂਟ ਹੈਗਾ ਹੁਣ ਇਹਦੇ ਵਿੱਚ ਬਲੌਗ 'ਚ,
ਹਾਂ।
ਸਿਖਾ ਦਿੰਦੀ ਹੈ ਸਾਊਦੀ।
ਗੱਡੀ ਬਈ ਸਾਰਾ ਕੁਝ ਸਿਖਾ ਦਿੰਦੀ ਹੈ, ਹੈ ਕਿ ਨਹੀਂ? ਭਾਂਡੇ ਧੋਣੇ, ਰੋਟੀਆਂ ਗੋਲ ਬਣਾਉਣੀਆਂ ਜਦ ਭੁੱਖ ਲੱਗੀ ਵੀ ਹੁੰਦੀ ਆ।
ਯਾਰ ਦੇਖ, ਜਦ ਮੈਂ ਲਾਇਸੈਂਸ ਬਣਾਉਂਦਾ ਨਾ, ਮੇਰੇ ਘਰ ਤੋਂ ਸਕੂਲ ਘੱਟੋ
ਹਾਂ,
ਚੱਲ
ਘੱਟ
ਚੱਲੀਏ।
ਆਓ, ਪਹਿਲੇ ਉਹ ਕੱਢੋ, ਉਹਨੂੰ ਲਾਈਨ ਚ ਲਾ, ਫਿਰ ਆ ਲਾਓ ਦੂਜੇ ਨੰਬਰ ਤੇ।
ਸੌ ਦੇ ਨੇੜੇ ਤੇੜ ਸੀਗਾ ਸਕੂਲ।
ਹਾਂ ਹਾਂ ਹਾਂ,
ਚੱਲ ਚਾਰ ਸੌ ਰੁਪਿਆ ਲਿਆ, ਦੋ ਸੌ ਦੋ ਸੌ ਰੁਪਿਆ ਬਿਲਟਿਆਂ ਦਾ ਉਹਨੇ।
ਵੈਸੇ ਤਾਂ ਮੇਰਾ ਚਾਚਾ ਉੱਥੇ,
ਠੀਕ ਆ
ਚੱਲ ਕੋਈ ਨਹੀਂ,
ਬਾਕੀ ਉਹ ਕਹਿ ਰਿਹਾ ਡੀਜ਼ਲ ਡੂਜ਼ਲ ਉਹ ਆਪਣਾ ਉਹਦੀ ਗੱਲ ਕਰ ਲਿਓ ਕਹਿੰਦਾ ਉੱਥੇ। ਮੈਂ ਕਿਹਾ ਠੀਕ ਹੈ ਜੀ।
ਠੀਕ ਆ, ਡੀਜ਼ਲ ਪਵਾਉਣਾ।
ਚੱਲ ਚੱਲ ਫਟਾਫਟ ਕਰ, ਉਹ
ਟੈਂਕੀ ਫੁੱਲ ਕਰਾ ਲੈਣੀ ਆ।
ਆਹੋ, ਚੱਲ ਫਿਰ ਚੱਲ।
ਬੰਦਾ ਜਲਦੀ।
ਹਾਂ ਮਿੱਤਰੋ, ਗੱਡੀ ਦੇਖੋ ਕਿੰਨੀ ਟੇਢੀ ਚੱਲਦੀ ਪਈ ਆ ਅੱਗੇ ਵਾਲੀ। ਮੁਰਲੇ ਟਾਇਰ ਕਿੱਥੇ ਜਾ ਰਹੇ ਆ ਔਰ ਪਿੱਛੇ ਵਾਲੇ ਕਿੱਥੇ।
ਐ ਐ ਪੇਟੀ ਲੇਲੈਂਡ ਆ। ਮਿੱਤਰੋ, ਜੀਰੀ ਲੱਗ ਰਹੀ ਹੈ ਇੱਧਰ ਤੇ ਚੱਲ ਪਏ ਆਪਾਂ। ਟੈਂਕੀ ਕਰਾ ਲਈ ਫੁੱਲ ਤੇ ਯੂਰੀਆ ਵੀ ਫੁੱਲ ਆ ਆਪਣੇ ਕੋਲ। ਤੇ ਹੁਣ ਜਾ ਕੇ ਅੱਗੇ ਨਹਾਨੇ ਆ, ਧੋਨੇ ਆ ਕੱਪੜੇ। ਬਹੁਤ ਬੁਰਾ ਹਾਲ ਹੋਇਆ ਵਾ ਵੀਰ ਜੀ, ਬਸ ਕੰਮ ਮੈਲੋ ਮੈਲੀ ਹੋਇਆ ਪਿਆ, ਪੁੱਛੋ ਨਾ। ਚੱਲ ਅਸੀਂ ਤਾਂ ਫੇਰ ਵੀ ਵਿੱਚ ਨੂੰ ਨਾਗਾ ਮਾਰ ਜਾਂਦੇ ਆ ਨਹਾਣੇ ਦਾ, ਹਨਾ? ਜਿਹੜੀ ਗੱਲ ਸੱਚ ਆ ਉਹ ਸੱਚ ਆ। ਉਹ ਪਤੰਦਰ ਜਿਹੜਾ ਨਹਾਏ ਬਿਨਾਂ ਰਹਿੰਦਾ ਹੀ ਨਹੀਂ ਐ ਡੇਲੀ, ਉਹ ਵੀ ਐਤਕੀ ਰਿਕਾਰਡ ਤੋੜ ਗਿਆ। ਇਕੱਠੇ ਹੀ ਨਹਾਏ ਵੇ ਆਪਾਂ, ਹਨਾ? ਤੇ ਹੁਣ ਜਾ ਕੇ ਹੋਟਲ ਤੇ ਲਾਨੇ ਆ ਤੇ ਮੈਂ ਕਹਿੰਦਾ ਕੱਪੜੇ ਨਾ ਬਾਲਟੀ 'ਚ ਡੋਬ ਕੇ ਰੱਖ ਦਈਏ ਜਿਹੜੇ ਧੋਣੇ ਵਾਲੇ ਆ। ਧੋਣ ਦਾ ਇਹਦਾ ਕੋਈ ਸਰਫ ਲੈ ਕੇ ਨਾ ਐਂ ਵਿੱਚ ਡੋਬ ਕੇ ਰੱਖ ਦੇ। ਕਿਹੜੇ ਮਾਡਲ ਦੀ ਦੀ ਆ ਹੈਂ? ਵਿਆਹ ਵਾਸਤੇ ਕਰਾਈ ਵੀ ਹੋਣੀ ਤਿਆਰ ਅਗਲੇ ਨੇ
ਧੂਲ ਮਿੱਟੀ ਤੋਂ ਯਾਰ।
ਆ। ਲਓ ਵੀ ਮਿੱਤਰੋ,
ਕਿ ਤਿੰਨ ਚਾਰ ਟਨ ਦਾ ਜੇ ਪੰਜ ਚਾਰ ਸੌ ਪੰਜ ਸੌ ਤਾਂ ਲਊਗਾ ਹੀ ਕਮਿਸ਼ਨ, ਪੰਜ ਪੰਜ ਸੌ ਹਜ਼ਾਰ ਪੰਜ ਸੌ ਤਿੰਨ ਚਾਰ ਟਨ ਦੀ ਵੀ
ਚਾਹ ਲੱਗੇ ਆ ਪੀਣ।
ਬਾਰਾਂ ਸੌ ਉਹ ਸੁੱਕੇ ਮਾਲ ਦੀ ਘੱਟੇ ਘੱਟ, ਜੇ ਜ਼ਿਆਦਾ ਨਹੀਂ ਤਾਂ ਬਾਰਾਂ ਸੌ ਸੁੱਕੇ ਦੀ ਲਾ ਲਾ ਫਿਰ।
ଚାଳିଶ ଥିଲା ଏକଶହ ଅଠାଇଶ ଏଇଟା ନେଇକରି।
ਪੱਚੀ ਪੱਚੀ ਆ ਸੈਂਤੀ ਸੌ ਸੈਂਤੀ ਇੱਕੀ।
ਗੁਰਿੰਦਰ ਭਾਈ ਹਿਸਾਬ ਕਿਤਾਬ ਲੱਗਿਆ ਵਾ ਦੱਸਣ।
ਹਾਂ,
ବ୍ଲଗ ବନାତେ
ਇਹ ਬਾਰਾਂ ਰੁਪਈਏ ਤੂੰ ਕਹਿੰਦਾ ਵੀ ਬਾਰਾਂ ਰੁਪਈਏ ਇਕੱਠਾ ਕਰ ਦੇ।
और चैनल का नाम है मेरे का, वो गाड़ी के पीछे Bhangu vlog, subscribe कर लो चैनल।
ਆਹੋ,
ਹੁਣ ਸਬਸਕ੍ਰਾਈਬਰ ਦੇਖਣਗੇ।
ਰਹਿਣ ਦੇ ਤੂੰ।
B H A N G U.
यही वाला।
ਹਾਂ, ਆਹੋ, ਇਹਦਾ ਪਤਾ ਆਪਾਂ ਨੂੰ ਪੱਕਾ ਖਰਚਾ ਵੀ ਇੰਨਾ ਡਾਲੇ ਆ, ਇੰਨੀ ਕਮਿਸ਼ਨ ਆਉਂਦੀ।
हाँ ठीक है,
कर दे।
Thank you. क्या नाम है तुम्हारा?
ਰਹਿਣ ਦੇ ਤੂੰ,
सदा।
ਸਦਾਬ।
ਆਹੀ ਪਿਆਜੇ ਕਰ ਲੈ, ਠੀਕ ਆ ਬਸ।
ਠੀਕ ਹੈ ਠੀਕ ਹੈ, ਸਦਾਬ ਹੈ ਬਾਈ, ਬਾਈ ਦਾ ਨਾਮ।
ਐ ਵੀ ਇੱਕ ਜਗ੍ਹਾ ਤਾਂ ਲੈ ਜਾਣਗੇ ਜਾ ਕੇ।
ਤੇ ਇੱਧਰ ਬੀਜੀ ਚੱਲ ਰਿਹਾ ਹਲੇ, ਫੇਰ ਕਹਾਣੀ ਸੁਣਾਉਂਦੇ ਆ ਇਹਦਾ। ਉਹ ਇੱਕ ਮੇਰੇ ਦਿਮਾਗ 'ਚ ਆ, ਮੈਂ ਉਹ ਫੋਨ ਕੱਟੇ ਤੇ ਫੇਰ ਸੁਣਾਊਗਾ।
ਥੋੜਾ ਜਿਹਾ ਊਣਾ, ਉਹਨੂੰ ਕਹ ਥੋੜਾ ਜਿਹਾ ਊਣਾ ਰਖਾਈ ਮਿੱਟੇ ਨੂੰ।
ਆਹੋ ਹੁਣ ਹੀ ਰੱਖੂਗਾ ਉਹ। ਸਵੇਰੇ ਆਪਾਂ ਗੱਲ ਕਰ ਰਹੇ ਤੇ ਕੋਈ ਉਹ ਗੱਲ ਵਿੱਚੇ ਰਹਿ ਗਈ ਦੀ।
ਹਾਂ,
ਕਿਆ ਕਿਆ ਗੱਲ ਕਰਦੇ ਪਏ ਤੇ ਆਪਾਂ ਭਲਾ?
ਉਹ ਤਾਂ ਲਾਇਸੈਂਸ ਦੀ, ਲਾਇਸੈਂਸ ਜਿੱਥੇ ਮੈਂ ਬਣਾ ਬਣਾਉਣ ਜਾਂਦਾ ਤਾ ਨਾ,
ਹਾਂ ਸਕੂਲ। ਹਾਂ
ਜਬਲ ਅਲੀ ਪੋਰਟ ਦੇ ਅੰਦਰ ਭਲਾਸਾ ਸਕੂਲ ਤਾਂ
ਹੂੰ
ਸਾਡੇ ਘਰ ਤੋਂ ਮੈਂ ਕਹਿੰਦਾ ਵੀ ਅੱਸੀ ਪਚਾਸੀ ਕਿਲੋਮੀਟਰ ਆਉਣਾ ਇੱਕ ਪਾਸੇ ਨੂੰ।
ਅੱਛਾ ਅੱਛਾ
ਮਤਲਬ ਉਦੋਂ ਤਾਂ ਮੇਰਾ ਚਾਚਾ ਉੱਥੇ ਤਾਂ ਉਹਦੇ ਨਾਲ ਮੈਂ ਚਲੇ ਜਾਂਦਾ ਤਾ, ਉਹ ਮੈਨੂੰ ਤਾਰ ਦਿੰਦਾ ਤਾ ਉੱਥੇ ਸਿਰੇ।
ਹਾਂ ਅੱਛਾ
ਮੰਨ ਲਾ ਜਿੱਦਣ ਉਹ ਲੰਘ ਗਿਆ,
ਹਾਂ
ਪਹਿਲਾਂ ਤਾਂ ਆਪਣੇ ਘਰ ਤੇ ਕਿਲੋਮੀਟਰ ਰੇਤੇ 'ਚ ਨੂੰ ਤੁਰ ਕੇ ਹਾਈਵੇ 'ਤੇ ਜਾਣਾ,
ਹਾਂ ਅੱਛਾ
ਹਾਈਵੇ 'ਤੇ ਜਾ ਕੇ ਫਿਰ ਉੱਥੇ ਮਾਰਨਾ ਹੱਥ ਟਰਾਲੇ ਟਰੂਲੇ ਵਾਲਿਆਂ ਨੂੰ।
ਹਾਂ
ਆਪਣੇ ਬੰਦੇ ਕਈ ਵਾਰੀ ਰੋਕ ਲੈਂਦੇ ਤੇ ਕਈ ਵਾਰੀ ਨਹੀਂ ਵੀ ਰੋਕਦੇ ਤੇ।
ਹਾਂ
ਫਿਰ ਸਕੂਲ ਪਹੁੰਚਣਾ, ਉੱਧਰੋਂ ਜਾਂ ਵਾਪਸ ਆਉਣਾ, ਐਨ ਧੁੱਪ ਨਿਕਲੀ ਵੀ ਕੜਾਕੇ ਦੀ,
ਅੱਛਾ ਹਾਂ ਸਿਖਰ ਦੁਪਹਿਰ।
ਫੇਰ ਰੇਤੇ 'ਚ ਨੂੰ ਜਾਣਾ। ਆ ਜਲਸੇ ਜੇ
ਹਾਂ ਹਾਂ
ਉਹ ਰੇਤੇ ਨਾਲ ਭਰ ਜਾਂਦੇ ਤੇ।
ਹਾਂ ਠੀਕ ਹੈ ਠੀਕ ਹੈ।
ਮਤਲਬ ਦੁਬਈ ਦਾ ਲਾਇਸੈਂਸ ਬਣਾਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ।
ਹਾਂ
ਜਿਹੜਾ ਤਾਂ ਬਣ- ਕਈਆਂ ਦਾ ਤਾਂ ਹੁਣ ਲੋਟ ਆ ਜਾਂਦਾ, ਉਹਦਾ ਕਹਿੰਦਾ ਵੀ ਕਿਆ ਏ।
ਹੂੰ ਹਾਂ
ਕਈਆਂ ਦੇ ਵੀਜ਼ੇ ਹੀ ਪੂਰੇ ਹੋ ਜਾਂਦੇ ਤਿੰਨ ਤਿੰਨ ਸਾਲ ਦੇ, ਬਣਦਾ ਹੀ ਨਹੀਂ ਹੈਗਾ।
ਹਾਂ ਹਾਂ
ਹੈਗਾ ਤਾਂ ਇੱਕ ਸਾਡੇ ਨਾਲ ਵਿਚਾਰਾ ਬਜ਼ੁਰਗ ਇੱਧਰ ਅੰਮ੍ਰਿਤਸਰ ਵੱਲ ਦਾ,
ਹਾਂ ਹਾਂ
ਉਹਨੂੰ ਪੁਲਿਸ ਵਾਲਾ ਕਹਿੰਦਾ ਵੀ ਦੇਖ ਲਾ ਉਹਦੀ ਵਿਚਾਰੇ ਦੀ ਕਿਸਮਤ, ਉਹ ਟਰੈਕ ਦੇ ਵਿੱਚ ਉਹਨੂੰ ਕਹਿੰਦਾ ਤੂੰ ਸਿੱਧੀ ਉਹ ਲਾ ਦੇ ਇਹਦੇ ਵਿੱਚ ਰਿਵਰਸ,
ਹਾਂ ਅੱਛਾ
ਤਾਂ ਵੀ ਲਾਈਨ ਟੱਚ ਕਰ ਗਈ। ਤਿੰਨ ਚਾਰ ਵਾਰ ਉਹਨੂੰ ਕਹਿੰਦਾ ਤੂੰ ਸਿੱਧੀ ਹੋਈ ਲਾ ਦੇ, ਮੈਂ ਤੈਨੂੰ ਪਾਸ ਕਰ ਦੂੰਗਾ।
ਹਾਂ ਹਾਂ ਤਾਂ ਵੀ ਲਾਈਨ ਟੱਚ ਕਰ ਗਈ।
ਬਾ ਹਾਂ, ਉਹ ਕਹਿੰਦਾ ਤੇਰਾ ਨਸੀਬ ਹੀ ਖਰਾਬ ਹੈ।
ਹੋ ਜਾਂਦਾ। ਮੈਂ ਪਤਾ ਨਹੀਂ ਕਿਆ ਗੱਲ ਕਹਿਣ ਲੱਗਾ ਤਾਂ ਭੁੱਲ ਗਿਆ।
ਬਹੁਤ ਔਖਾ ਬਾਈ ਲਾਇਸੈਂਸ, ਬਹੁਤ ਔਖਾ ਬਣਾਉਣਾ ਲਾਇਸੈਂਸ।
ਚੱਲ ਜੇ ਯਾਦ ਆਈ ਫੇਰ ਕਰ ਲਾਂਗੇ ਗੱਲ।
ਹੁਣ ਤਾਂ ਪਹਿਲਾਂ ਨਾਲੋਂ ਵੀ ਔਖਾ ਹੋ ਗਿਆ ਸਾਲਾ।
ਹਾਂ
ਹੁਣ ਤਾਂ ਆ ਜਿਹੜੇ ਹੁਣ ਮੁੰਡੇ ਬਣਾ ਰਹੇ ਆ, ਹੁਣ ਤਾਂ ਉਹ ਦੱਸਦੇ ਆ, ਕਹਿੰਦੇ ਪੁਲ ਦੇ ਥੱਲੇ ਐਂ ਗੱਡੀ ਲਵਾ ਦਿੰਦਾ ਲਿਜਾ ਕੇ, ਕਹਿ ਦਿੰਦਾ ਗੱਡੀ ਯਾਰ ਪੁਲ ਦੇ ਵਿੱਚ ਦੱਸੋ ਕਿੰਨਾ ਫਾਸਲਾ ਹੈ।
ਹਾਂ ਅੱਛਾ
ਹਾਂ,
ਵੀ ਕਿੰਨੇ ਮੀਟਰ ਰਹਿ ਗਿਆ ਫਾਸਲਾ, ਕਿਉਂਕਿ ਹਾਈਟ ਜਿਹੜੀ ਮੀਟਰਾਂ 'ਚ ਨਾਪੀ ਜਾਂਦੀ ਹੈ।
ਹਾਂ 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 ਮੀਟਰਾਂ 'ਚ ਆ। ਹੁਣ ਤਾਂ ਪੰਗਾ ਥੋੜਾ ਜਿਹਾ ਜ਼ਿਆਦੇ ਹੈ, ਪਹਿਲਾਂ ਤਾਂ ਚੱਲ ਚੱਲ ਜਾਂਦਾ।
ਵੀ
ਉਹ ਤੇ ਸੱਤ ਤੋਂ ਪਹਿਲਾਂ ਪੁਲਿਸ ਵਾਲੇ ਲੈਂਦੇ ਹੁੰਦੇ ਤੇ ਟਰਾਈ,
ਹਾਂ। ਅੱਛਾ,
ਉਦੋਂ ਬਹੁਤ ਲੋਕਾਂ ਦੇ ਲਾਇਸੈਂਸ ਬਣੇ।
ਉਦੋਂ ਬਣੇ।
ਉਦੋਂ ਤਾਂ ਚਾਰ ਨੰਬਰ ਨਾਲ ਤਿੰਨ ਨੰਬਰ ਫ੍ਰੀ ਦਿੰਦੇ ਤੇ ਕਾਰ ਦਾ।
ਹਾਂ। ਅੱਛਾ।
ਜਦ ਅਸੀਂ ਆਏ ਫਿਰ ਉਦੋਂ ਬੰਦ ਕਰਤੇ ਤੇ ਸਾਤੇ ਥੋੜੇ ਜਿਹੇ, ਮੈਂ ਕਹਿੰਦਾ ਪੰਦਰਾਂ, ਹਾਂ ਪੰਦਰਾਂ ਵੀਹ ਕੁ ਦਿਨ ਪਹਿਲਾਂ ਸਾਤੋਂ ਪੁਲਿਸ ਵਾਲਿਆਂ ਨੇ ਟਰਾਈ ਲੈਣੀ ਬੰਦ ਕਰੀ ਹੈ ਔਰ ਤਿੰਨ ਨੰਬਰ ਲਾਇਸੈਂਸ ਦੇਣਾ ਬੰਦ ਕਰਿਆ।
ਹੈਂ। ਹਾਂ ਹਾਂ। ਬਾਈ ਲਾਇਸੈਂਸ ਅਸੀਂ ਲਾਇਆ ਸੀਗਾ, ਉਹ 'ਚ ਪਤਾ ਨਹੀਂ I D D ਦਾ ਚੱਕਰ ਪੈ ਗਿਆ ਵੀ ਆਪਾਂ ਕਿਸੇ ਦੀ I D ਲਾ ਨਹੀਂ ਸਕਦੇ, ਤੇ ਉਹ 'ਚ ਕਾਪੀਰਾਈਟ ਆ ਗਿਆ ਸੀਗਾ ਵੀਡੀਓ, ਤਾਂ ਕਰਕੇ ਦੁਬਾਰਾ ਡਾਊਨ ਉਹ ਕਰੀ, ਐਡਿਟ ਕੀਤੀ, ਫੇਰ ਦੁਬਾਰਾ ਪਾਈ ਅਸੀਂ ਵੀਡੀਓ।
ਆਹ ਚੀਜ਼ ਲੈਣੀ।
ਆ ਵੀ ਮਿੱਤਰੋ, ਡਿਊਟੀ ਹੋ ਗਈ ਆਫ, ਇੱਧਰ ਡਿਊਟੀ ਔਨ। ਇਹਦੀ ਤੇ ਕੱਦੀ ਹੋਈ ਵੀ ਆ ਵਿਚਾਰੇ ਦੀ ਅੱਜ ਚਾਰ ਵਜੇ ਦੀ। ਤੇ ਹੁਣ ਆਪਾਂ ਸੌਂਨੇ ਆ ਕਿਉਂਕਿ ਤਬੀਅਤ ਜੀ ਯਾਰ ਸੈੱਟ ਨਹੀਂ ਹੈਗੀ, ਤਾਂ ਹੀ ਬਲੌਗ ਦੋ ਦਿਨ ਹੋ ਗਏ ਟੁੱਟਿਆ ਭੱਜਿਆ ਜਿਹਾ ਹੀ ਬਣਿਆ ਭਾਈ। ਮਾਫ ਕਰਿਓ, ਜਿਹੋ ਜਿਹਾ ਵੀ ਬਣਿਆ ਦੇਖ ਲਿਓ ਭਰਾਵੋ, ਠੀਕ ਆ। ਜੇ ਕੱਲ ਨੂੰ ਤਬੀਅਤ ਸੈੱਟ ਹੋ ਗਈ ਤਾਂ ਬਣਾ ਲਾਂਗੇ, ਠੀਕ ਆ। ਤੇ ਹੁਣ ਕਰਦੇ ਹਾਂ ਆਪਾਂ ਇਹ ਬਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।